ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਕੁਲਵੀਰ, ਅੱਜ ਜਿਹੜਾ ਕਿ ਇਹ ਨਾਮਜ਼ਦਗੀਆਂ ਦਾਖਲ ਕਰਨ ਦੀ ਜਿਹੜੀ ਕਿ ਮਿਤੀ ਹੈ ਅੱਜ ਤੇ ਸ਼ੁਰੂਆਤ ਹੋ ਚੁੱਕੀ ਹੈ ਇਸ ਦੀ। ਸੋ ਕਿਹੜੇ ਕਿਹੜੇ ਨੇ ਜਿਹੜੇ ਕਿ ਉਮੀਦਵਾਰ ਅੱਜ ਜਿਹੜੇ ਕਿ ਆਪਣਾ ਇਹ ਫਾਰਮ ਭਰਨਗੇ ਨਾਮਜ਼ਦਗੀ ਪੱਤਰ? ਜੀ ਕੁਲਵੀਰ।
ਦੇਖੋ, ਲੁਧਿਆਣਾ ਤੋਂ ਇਹ ਜਾਣਕਾਰੀ ਮਿਲ ਰਹੀ ਕਿ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਹੈਗੇ ਨੇ ਉਹ ਆਪਣਾ ਨਾਮਾਂਕਨ ਪੱਤਰ ਅੱਜ ਭਰ ਸਕਦੇ ਨੇ। ਇਸ ਤਰ੍ਹਾਂ ਦੀ ਤਿਆਰੀਆਂ ਜਿਹੜੀਆਂ ਹੈਗੀਆਂ ਨੇ, ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਹੈਗੀਆਂ ਨੇ ਉਹ ਚੱਲ ਰਹੀਆਂ ਨੇ, ਕਿਉਂਕਿ ਅੱਜ ਜਿਹੜੀ ਗਜ਼ਟ ਨੋਟੀਫਿਕੇਸ਼ਨ ਹੈ ਇਲੈਕਸ਼ਨ ਵਾਸਤੇ, ਚੰਡੀਗੜ੍ਹ, ਹਿਮਾਚਲ ਦੇ ਨਾਲ ਪੰਜਾਬ ਦੇ ਵਿੱਚ ਵੀ ਤਿੰਨੋਂ ਥਾਵਾਂ ਤੋਂ ਜਿਹੜੀ ਨੋਟੀਫਿਕੇਸ਼ਨ ਹੈ ਉਹ ਜਾਰੀ ਅੱਜ ਕਰ ਦਿੱਤੀ ਜਾਵੇਗੀ ਤੇ ਪੰਜਾਬ ਦੇ ਵਿੱਚ ਵੀ ਇਹ ਨੋਟੀਫਿਕੇਸ਼ਨ ਜਿਹੜੀ ਹੈਗੀ ਹੈ ਅੱਜ ਜਾਰੀ ਕਰ ਦਿੱਤੀ ਜਾਵੇਗੀ, ਕਿਉਂਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੀ ਚੋਣ ਜਿਹੜੀ ਹੈਗੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਅੱਜ ਤੋਂ ਲੈ ਕੇ 14 ਤਾਰੀਖ ਤੱਕ ਜਿਹੜਾ ਹੈਗਾ ਉਹ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਤੇ ਫਿਰ 15 ਨੂੰ ਸਕਰੂਟਨੀ ਹੋਵੇਗੀ ਨਾਮਾਂਕਨ ਪੱਤਰਾਂ ਦੀ ਤੇ ਇਸ ਦੇ ਨਾਲ ਹੀ 17 ਤੱਕ ਜਿਹੜੇ ਕੈਂਡੀਡੇਟ ਨੇ ਉਹ ਜੇ ਚਾਹਣ ਤਾਂ ਆਪਣਾ ਨਾਮ ਜਿਹੜਾ ਹੈਗਾ ਉਹ ਵਾਪਸ ਲੈ ਸਕਦੇ ਨੇ। ਤੇ ਇਹ ਕਿਹਾ ਜਾ ਸਕਦਾ ਹੈ ਕਿ 17 ਮਈ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਕਿੰਨੇ ਖਿਡਾਰੀ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਅਸਲ ਰੂਪ ਵਿੱਚ ਉਤਰੇ ਨੇ। ਜੀ।
ਜੀ ਬਿਲਕੁਲ, ਹੋਰ ਵੀ ਕਿਹੜੇ ਇੰਤਜ਼ਾਮ ਦੀ ਅਗਰ ਅਸੀਂ ਗੱਲ ਕਰੀਏ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਕਿੰਨੇ ਕੁ ਆਬਜ਼ਰਵਰ ਹੋਣਗੇ? ਅਗਰ ਨਵੇਂ ਵੋਟਰਾਂ ਦੀ ਗੱਲ ਕਰੀਏ, ਸੋ ਇਸ ਵਾਰ ਨਵੇਂ ਵੋਟਰ ਨੇ ਜਿਹੜੇ ਕਿੰਨੇ ਕੁ ਜੁੜ ਰਹੇ ਨੇ, ਕਿੰਨੇ ਕੁ ਲੋਕ ਜਿਹੜੇ ਕਿ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰ ਰਹੇ ਨੇ? ਜੀ ਕੁਲਵੀਰ।
ਦੇਖੋ ਬਿਲਕੁਲ, ਕਿਉਂਕਿ ਇੱਕ ਤਰਫ ਜਿਹੜੇ ਰਾਜਨੇਤਾ ਨੇ ਉਹ ਇਸ ਅਖਾੜੇ ਨੂੰ ਜਿੱਤਣ ਵਾਸਤੇ ਹੱਥ ਪੈਰ ਮਾਰ ਰਹੇ ਨੇ ਤੇ ਦੂਜੇ ਪਾਸੇ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਉਹ ਆਪਣੀ ਸਰਕਾਰੀ ਮਸ਼ੀਨਰੀ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇੰਤਜ਼ਾਮ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਸ ਨੂੰ ਸੁਰੱਖਿਆ ਦੇ ਨਾਲ ਨਾਲ ਜਿਹੜੇ ਹੋਰ ਪ੍ਰਸ਼ਾਸਨਿਕ ਇੰਤਜ਼ਾਮ ਨੇ ਪੋਲਿੰਗ ਵਾਸਤੇ ਉਹ ਵੀ ਕਰਨੇ ਨੇ। ਤੇ ਇਸ ਤੋਂ ਸਭ ਤੋਂ ਵੱਡੀ ਚੁਣੌਤੀ ਹੈਗੀ ਕਿ ਇਸ ਗਰਮੀ ਦੇ ਵਿੱਚ ਜਿਹੜੇ ਮਤਦਾਤਾ ਨੇ, ਜਿਹੜੇ ਵੋਟਰਸ ਨੇ, ਉਹਨਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਇੱਕ ਚੰਗਾ ਮਤ ਪ੍ਰਤੀਸ਼ਤ ਜਿਹੜਾ ਹੈਗਾ ਉਸ ਨੂੰ ਦਰਜ ਕਰਨਾ। ਤੇ ਟੀਚਾ ਜਿਹੜਾ ਹੈਗਾ ਉਹ ਇਲੈਕਸ਼ਨ ਕਮਿਸ਼ਨ ਦੇ ਵਿੱਚ ਵੱਲੋਂ ਰੱਖਿਆ ਗਿਆ ਕਿ ਪੰਜਾਬ ਦੇ ਵਿੱਚ 70% ਤੋਂ ਜ਼ਿਆਦਾ ਜਿਹੜੀ VOTING ਹੈ ਇਸ ਵਾਰ ਉਹ ਕਰਾਉਣੀ ਹੈ। ਇਸੇ ਕਰਕੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਜਾ ਰਹੇ ਨੇ, ਜਿਹੜੇ ਜਿੱਥੇ ਜਿੱਥੇ ਬੂਥ ਬਣਾਏ ਗਏ ਨੇ ਉੱਥੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਸੁਰੱਖਿਆ ਦੇ ਕੀਤੇ ਗਏ ਨੇ ਤੇ ਨਾਲ ਹੀ ਗਰਮੀ ਤੋਂ ਬਚਣ ਲਈ ਜਿਹੜੇ ਵੋਟਰਸ ਨੇ ਉਹਨਾਂ ਨੂੰ ਗਰਮੀ ਤੋਂ ਬਚਾਉਣ ਲਈ ਵੀ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਉਹਦੇ ਵਿੱਚ ਭਾਵੇਂ ਪੱਖੇ ਜਿਹੜੇ ਹੈਗੇ ਨੇ ਉਹਨਾਂ ਦਾ ਇੰਤਜ਼ਾਮ ਹੋਵੇ, ਕੂਲਰਾਂ ਦਾ ਇੰਤਜ਼ਾਮ ਹੋਵੇ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਹੋਵੇ, ਛਾਂ ਦਾ ਇੰਤਜ਼ਾਮ ਹੋਵੇ, ਕਿਉਂਕਿ ਲਾਈਨਾਂ ਜਿਹੜੀਆਂ ਹੈਗੀਆਂ ਕਈ ਵਾਰ ਵੱਡੀਆਂ ਵੱਡੀਆਂ ਲੱਗ ਜਾਂਦੀਆਂ ਨੇ, ਲੰਬੀਆਂ ਲੰਬੀਆਂ ਲੱਗ ਜਾਂਦੀਆਂ ਨੇ ਤੇ ਵੋਟਰਸ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਿਹੜੀ ਹੈਗੀ ਹੈ ਉਹ ਮਤਦਾਨ ਕੇਂਦਰ ਤੱਕ ਆਉਣ ਜਾਂ ਫਿਰ ਮਤਦਾਨ ਕਰਨ ਵਿੱਚ ਨਾ ਹੋਵੇ, ਇਸ ਕਰਕੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਜਾ ਰਹੇ ਨੇ। ਜੀ।
ਜੀ, ਸੋ ਨਾਮਜ਼ਦਗੀਆਂ ਅੱਜ ਤੋਂ ਸ਼ੁਰੂ ਹੋ ਚੁੱਕੀਆਂ ਨੇ। ਸੇ ਇੱਕ ਇਹਦੇ ਵਿੱਚ ਇਹ ਵੀ ਪੁੱਛਣਾ ਚਾਹਾਂਗੀ ਕਿ ਜਿਹੜੇ ਬਜ਼ੁਰਗ ਵੋਟਰ ਨੇ ਜਾਂ ਫਿਰ ਜਿਹੜੇ ਅਪਾਹਿਜ ਨੇ ਉਹਨਾਂ ਦੇ ਲਈ ਕੁਝ ਇੰਤਜ਼ਾਮ, ਇਸ ਦੇ ਬਾਰੇ ਕੁਝ ਜਾਣਕਾਰੀ?
ਤੋਂ ਉੱਪਰ ਜਿਹੜੇ ਹੈਗੇ ਨੇ ਕਰੀਬ 2 ਲੱਖ ਤੋਂ ਵੀ ਵੱਧ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਵੋਟਰਸ ਨੇ ਤੇ ਇਸ ਤੋਂ ਇਲਾਵਾ ਬਹੁਤ ਸਾਰੇ ਇਹੋ ਜਿਹੇ ਵੋਟਰਸ ਨੇ ਜਿਹੜੇ ਸ਼ਾਰੀਰਿਕ ਦਿੱਕਤਾਂ ਕਰਕੇ ਮਤਦਾਨ ਕੇਂਦਰ ਤੱਕ ਨਹੀਂ ਪਹੁੰਚ ਪਾਣਗੇ।
ਇਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਇੱਕ ਇੰਤਜ਼ਾਮ ਕੀਤਾ ਕਿ ਉਹਨਾਂ ਨੂੰ ਘਰ ਜਾ ਕੇ ਹੀ ਆਬਜ਼ਰਵਰ ਜਿਹੜੇ ਹੈਗੇ ਨੇ ਉਹਨਾਂ ਦਾ ਮਤ ਜਿਹੜਾ ਹੈਗਾ ਉਹ ਪਵਾ ਸਕਣ, ਉਹਨਾਂ ਦੀ VOTING ਜਿਹੜੀ ਹੈਗੀ ਹੈ ਉਹ ਕਰਵਾ ਸਕਣ। ਇਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ।
ਜੀ ਬਿਲਕੁਲ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।